ਗੁਰਲਾਲ ਘਨੌਰ ਜਿੰਦਾਬਾਦ, ਗੁਰਲਾਲ ਘਨੌਰ ਜਿੰਦਾਬਾਦ, M L A ਹਲਕਾ ਘਨੌਰ ਜਿੰਦਾਬਾਦ।
ਆਓ ਆਓ ਬਾਪੂ, ਬੰਦੇ ਮਸਾਂ ਹੀ ਬਾਹਰ ਕੱਢੇ ਤੁਸੀਂ। ਆਓ ਜੀ, ਸਤਿ ਸ਼੍ਰੀ ਅਕਾਲ। ਜੈ ਬਾਬੇ ਆ ਬਈ।
ਕਿਰਪਾ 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 ਕਿਰਪਾ।
ਆਇਓ ਆਇਓ। ਬੋਲੇ ਸੋ ਨਿਹਾਲ।
ਥੋੜਾ ਜਿਹਾ ਲੇਟ ਹੋਣ ਕਰਕੇ ਸਮੇਂ ਦੀ ਹੋ ਜਾਂਦੀ ਹੈ ਦਿੱਕਤ। ਚਲੋ ਦੇਰ ਆਏ, ਥੋੜਾ ਜਿਹਾ ਟਾਈਮ ਜ਼ਰੂਰ ਲੱਗਾ, ਪਰ ਸਾਡੇ ਨੂੰ ਉਮੀਦ ਸੀ, ਮੈਨੂੰ ਵੀ ਯਕੀਨ ਸੀ। ਜਿਹੜੇ ਜਿਹੜੇ ਵਾਅਦੇ ਆਪਣੇ ਰਹਿ ਗਏ ਸੀ, ਇੱਕ ਵਾਅਦਾ ਰਹਿ ਗਿਆ ਸੀਗਾ। ਸੋ ਸਾਡੇ ਨਾਲ ਹੁਣ ਜਿਹੜੇ ਕੈਂਡੀਡੇਟ ਨੇ ਸਾਡੇ, ਉਹ ਦੋਨੇ ਨੇ, ਇੱਕ ਪਾਸੇ ਮੋਹਨ ਸਿੰਘ ਜੀ ਨੇ, ਦੂਜੇ ਪਾਸੇ ਗੁਰਿੰਦਰਜੀਤ ਸਿੰਘ ਸੋਨੂ ਢਿੱਲੋਂ ਨੇ। ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਆਪਾਂ ਲੜ ਰਹੇ ਹਾਂ। ਸੋ ਸਮੇਂ ਦੀ ਘਾਟ ਹੋਣ ਕਰਕੇ ਕਾਫੀ ਟਾਈਮ ਹੋ ਗਿਆ ਤੁਹਾਨੂੰ ਬੈਠਿਆਂ ਨੂੰ।
ਘਨੌਰ ਦੇ ਸਾਰੇ ਜਿਹੜੇ ਸੂਝਵਾਨ ਜਿਹੜੇ ਵੋਟਰ, ਸਪੋਰਟਰ, ਸਾਡੀਆਂ ਮਾਵਾਂ, ਭੈਣਾਂ, ਨੌਜਵਾਨ ਸਾਥੀ, ਸਾਡੇ ਬਜ਼ੁਰਗ ਸਾਹਿਬਾਨ, ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਸਰਪੰਚ ਸਾਹਿਬਾਨ, ਸਾਡੇ ਸਹਿਜਪਾਲ ਸਿੰਘ ਜੀ ਲਾਡਾ, ਬਲਾਕ ਸੰਮਤੀ ਸ਼ੰਭੂ ਜ਼ੋਨ ਤੋਂ ਮੋਹਨ ਸਿੰਘ ਜੀ, ਇਹ ਇਹਨਾਂ ਦੇ ਕੋਲੇ ਘੜਾਮਾ ਕਲਾਂ ਤੇ ਸਾਡਾ ਭਰਾ ਸੋਨੂ, ਇਹਨਾਂ ਕੋਲੇ ਘੜਾਮਾ ਖੁਰਦ ਹੈ। ਤੇ ਤੁਸੀਂ ਸਾਰੇ ਸਤਿਕਾਰ ਦੇ ਯੋਗ ਹੋ, ਸਾਡੀਆਂ ਮਾਵਾਂ, ਭੈਣਾਂ, ਨੌਜਵਾਨ ਸਾਥੀ। ਸੋ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਾਇਆ ਕਰਾਂਗੇ, ਕੋਈ ਨਾ ਕਦੇ ਪਰਨਾ ਬੰਨ੍ਹ ਲਿਆ ਕਰਾਂਗੇ, ਕਦੇ ਪੱਗ ਬੰਨ੍ਹ ਲਿਆ ਕਰਾਂਗੇ, ਹੌਲੀ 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 ਤੁਹਾਡੇ ਵਿੱਚ ਰਲ ਜਾਂਗੇ। ਜੇ ਮੈਂ ਗੱਲ ਮਹਿਸੂਸ ਕੀਤੀ ਹੈ ਜਦੋਂ ਮੈਂ ਪੱਗ ਬੰਨ੍ਹਣ ਲੱਗਾ ਵੀ ਭਾਈ ਜੇ ਖੇਡਾਂ ਦੀ ਅਸੀਂ ਗਰਾਊਂਡ ਬਣਾਉਂਦੇ ਹਾਂ, ਅਸੀਂ ਕੀਤੇ ਕਹਿੰਦੇ ਭਾਈ ਗੁਰੂ ਵਾਲਾ ਬਣ। ਮੈਂ ਕਿਹਾ ਸੱਤ ਵਜੇ ਨੇ ਜੀ, ਅੱਜ ਤੋਂ ਬਾਅਦ ਕੇਸ ਨਹੀਂ ਕਤਲ ਕਰਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਜਾ ਰਹੇ ਹੋ, ਕੀ ਮਾਹੌਲ ਹੈ, ਕੀ ਰੁਝਾਨ ਹੈ ਲੋਕਾਂ ਪ੍ਰਤੀ ਆਮ ਆਦਮੀ ਪਾਰਟੀ ਕਦੀ ਹੁਣ ਲੱਗਦਾ ਕਿ ਇਹ ਜਿਹੜਾ ਮਾਹੌਲ ਹੈ ਵੋਟਾਂ 'ਚ ਕਨਵਰਟ ਹੋ ਪਾਏਗਾ?
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਲਕਾ ਘਨੌਰ ਦੇ ਸਮੂਹ ਜਿਹੜੇ ਵੋਟਰ ਸਪੋਰਟਰ ਨੇ, ਜਿੰਨੇ ਵੀ ਸਾਡੇ ਭੈਣ ਭਰਾ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਵੱਧ ਚੜ੍ਹ ਕੇ ਹਿੱਸਾ ਲਵੋ।
ਜਿਹੜੇ ਸਾਡੇ ਹੋਏ ਕੰਮ ਨੇ ਤੇ ਰਹਿੰਦੇ ਕੰਮ ਨੇ, ਆਪਾਂ ਉਹਨਾਂ ਦੇ ਉੱਤੇ ਮੋਹਰ ਲਾਈਏ। ਜੇ ਮੈਂ ਇੱਕ ਅੱਜ ਥੂਹੇ ਦੇ ਵਿੱਚ ਖੜਾ, ਤੁਸੀਂ ਰਾਤ ਨੂੰ ਹਲਕੇ ਦੇ ਵਿੱਚੋਂ ਨਿਕਲ ਕੇ ਜਾਣਾ ਹੈ। ਕਈਆਂ ਪਿੰਡਾਂ ਦੇ ਵਿੱਚ ਪਿੱਛੇ ਸੂਰਜਗੜ੍ਹ ਵੀ ਗਰਾਊਂਡ ਜਗਦਾ ਸੀ, ਐਨ ਮਜ਼ਾ ਸੀਗਾ ਵੀ ਠੀਕ ਹੈ ਬੱਚੇ ਖੇਡਣਗੇ। ਹਰ ਇੱਕ ਪਿੰਡ ਦੇ ਵਿੱਚ ਥੂਹੇ 'ਚ ਵੀ ਗਰਾਊਂਡ ਬਣਿਆ, ਜਾ ਕੇ ਆਇਓ ਹੁਣ ਰਾਤਾਂ ਨੂੰ ਲਾਈਟਾਂ ਜਗਦੀਆਂ ਹੁੰਦੀਆਂ ਨੇ। ਸੜਕਾਂ ਦਾ ਕੰਮ ਰਹਿੰਦਾ ਭਾਈ, ਉਹਨਾਂ ਨਾਲ ਵਾਅਦਾ ਕੀਤਾ ਮੁੱਖ ਮੰਤਰੀ ਸਾਹਿਬ ਨੇ, ਵੈਸੇ ਤਾਂ ਤੁਹਾਡੇ ਕੋਲ ਡਿਟੇਲ ਸਾਰੀ ਹੈ। ਸੜਕ ਦਾ ਕੰਮ ਕੋਈ ਨਹੀਂ ਪੈਂਡਿੰਗ ਛੱਡਦੇ, ਸਾਰੇ ਕੰਮ ਜਿਹੜੇ ਸੜਕਾਂ ਦੇ ਕਰਕੇ। ਸੋ ਮੈਂ ਬੇਨਤੀ ਕਰਦਾ ਵੀ ਸਾਡਾ ਬਲਾਕ ਜਿਹੜਾ ਨਨਹੇੜਾ, ਉਹਦੇ ਤੋਂ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਸਹਿਜਪਾਲ ਸਿੰਘ ਜੀ ਲਾਡਾ, ਤੇ ਜਿਹੜਾ ਬਲਾਕ ਥੂਹਾ ਇਹਦੇ ਤੋਂ ਸਾਡਾ ਵੀਰ ਸੋਨੂ ਹੈ ਤੇ ਇਹਨੂੰ ਚੋਣ ਨਿਸ਼ਾਨ ਜਿਹੜਾ ਝਾੜੂ ਹੈ। ਸੋ ਮੈਂ ਬੇਨਤੀ ਕਰਦਾ ਵੀ ਵੱਧ ਚੜ ਕੇ ਸਾਡਾ ਸਾਥ ਦਿਓ, ਜਿਹੜੇ ਰਹਿੰਦੇ ਕੰਮ ਨੇ ਤੁਹਾਡੇ ਕਰਾ ਕੇ ਦੇਣ।
ਬੀਬੀਆਂ ਵਾਸਤੇ ਗਿਆਰਾਂ ਸੌ ਦੀ ਪੈਨਸ਼ਨ ਦੀ ਗੱਲ ਕੀਤੀ ਹੈ, ਲੱਗਦਾ ਕਿ ਚਾਰ ਸਾਲ ਦਾ ਸਮਾਂ ਲੰਘ ਚੁੱਕਿਆ ਤੇ ਸਾਲ ਦਾ ਸਮਾਂ ਰਹਿ ਗਿਆ, ਕਿ ਇਹ ਜਿਹੜਾ ਵਾਅਦਾ ਹੈ ਪੂਰਾ ਹੋ ਪਾਏਗਾ?
ਬਿਲਕੁਲ ਜੀ ਬਿਲਕੁਲ, ਅਸੀਂ ਕਰਕੇ ਦੇਵਾਂਗੇ ਜੀ। ਮਾਰਚ ਇਸ ਬਜਟ ਦੇ ਵਿੱਚ ਮੁੱਖ ਮੰਤਰੀ ਸਾਹਿਬ ਦਾ ਵਾਅਦਾ, ਤੁਹਾਨੂੰ ਪਤਾ ਮੁੱਖ ਮੰਤਰੀ ਸਾਹਿਬ ਨੇ ਜੋ ਕਹਿ ਦਿੱਤਾ ਉਹ ਕਰ ਦਿੰਦੇ ਆ।
ਮੇਰਾ ਜ਼ੋਨ ਵੀ ਜਿਹੜਾ ਨਨੇੜਾ ਹੈ ਨਨੇੜੇ ਜ਼ੋਨ ਤੋਂ ਕੋਈ ਗੱਲ ਨਹੀਂ, ਨਨੇੜੇ ਜ਼ੋਨ ਤੋਂ ਜਿਹੜੀ ਆਪਾਂ ਇਲੈਕਸ਼ਨ ਲੜ ਰਹੇ ਹਾਂ, ਲਗਭਗ ਤੀਹ ਪਿੰਡ ਮੇਰੇ ਕੋਲ ਇਸ ਜ਼ੋਨ ਦੇ ਵਿੱਚ ਆਏ ਹੋਏ ਨੇ ਜਿਨ੍ਹਾਂ ਦੇ ਵਿੱਚ ਲਾਸਟ ਪਿੰਡ ਮੇਰਾ ਜਿਹੜਾ ਇਸ ਪਾਸੇ ਤਿਪਲਾ ਰੋਡ ਤੋਂ ਸ਼ੁਰੂ ਹੁੰਦਾ ਮ- ਬਾਸਵਾ ਪਿੰਡ ਹੈ, ਤੇ ਇਧਰਲੇ ਪਾਸੇ ਚੰਡੀਗੜ੍ਹ ਰੋਡ ਦੇ ਨਾਲ ਲਾਸਟ ਜਿਹੜਾ ਸਾਡਾ ਸਟਾਰਟ ਹੁੰਦਾ ਪਿੰਡ ਮੰਗਪੁਰ ਹੈ।
ਜੀ। ਜੀ।
ਉਹਦੇ ਤੀਹ ਪਿੰਡਾਂ ਦੀ ਚੋਣ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਦੀ ਉਹ ਮੈਂ ਲੜ ਰਿਹਾ ਵਾਂ। ਚਾਰ ਕੈਂਡੀਡੇਟ ਨੇ ਜਿਹੜੇ ਮੇਰੇ ਪ੍ਰਤੀ ਇਲੈਕਸ਼ਨ ਲੜਦੇ ਪਏ ਨੇ, ਬਹੁਜਨ ਸਮਾਜ ਪਾਰਟੀ ਤੋਂ, ਅਕਾਲੀ ਦਲ ਤੋਂ ਔਰ ਕਾਂਗਰਸ ਤੋਂ।
ਕੀ ਮਾਮਲਾ ਹੈ ਪਿੰਡਾਂ ਦੇ ਵਿੱਚ?
ਮੈਂ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹੁੰਦਾ ਕਿ ਜਿਹੜਾ ਰੌਲਾ ਪਾਇਆ ਇਹਨਾਂ ਨੇ, ਪ੍ਰਚਾਰ ਕਰਿਆ, ਤੁਸੀਂ ਆਪ ਦੇਖੋਗੇ ਜੇ ਚਾਰ ਕੈਂਡੀਡੇਟ ਮੇਰੇ ਖਿਲਾਫ ਇਲੈਕਸ਼ਨ ਲੜਦੇ ਪਏ ਨੇ, ਉਹਨਾਂ ਦੀ ਇੱਕ ਫਾਈਲ ਰੱਦ ਹੋਈ ਹੈ। ਕਿਸੇ ਵੀ ਪਾਰਟੀ ਨੂੰ, ਸਭ ਪਾਰਟੀ ਨੂੰ ਅਧਿਕਾਰ ਦਿੱਤਾ ਆ। ਮੇਰੇ ਨਾਲ ਬਲਾਕ ਦੀ ਚੋਣ ਲੜ ਰਹੇ ਸੱਤ ਬਲਾਕ ਸੰਮਤੀ ਮੈਂਬਰ ਮੇਰੇ ਜਿਹੜੇ ਜ਼ੋਨ ਦੇ ਵਿੱਚ ਪੈਂਦੇ ਨੇ, ਜਿਨ੍ਹਾਂ ਦੇ ਵਿੱਚ ਥੂਆ ਜ਼ੋਨ ਆ ਗਿਆ, ਬਾਸਮਾ ਆ ਗਿਆ, ਉਸ ਤੋਂ ਬਾਅਦ ਟਗਾਂਸੂ ਜ਼ੋਨ ਆ ਗਿਆ, ਜਨਸੂਆ ਆ ਗਿਆ, ਸ਼ੰਭੂ ਆ ਗਿਆ। ਸੱਤੇ ਸੱਤੇ ਚੋਣਾਂ ਦੇ ਵਿੱਚ ਅਸੀਂ ਜਿਹੜੀਆਂ ਬਲਾਕ ਸੰਮਤੀ ਦੀਆਂ ਚੋਣਾਂ ਬੜੀ ਅਸੀਂ ਕੰਮਾਂ ਦੇ ਆਧਾਰ ਤੇ ਵੋਟਾਂ ਮੰਗਦੇ ਹਾਂ। ਜੋ ਆਮ ਆਦਮੀ ਪਾਰਟੀ ਨੇ ਵਾਅਦੇ ਕੀਤੇ ਸੀ ਉਹ ਪੂਰੇ ਕੀਤੇ ਨੇ, ਚਾਹੇ ਉਹ ਲਾਈਟ ਦਾ ਹੋਵੇ, ਬਿਜਲੀ ਦਾ ਜਿਹੜਾ ਚੌਵੀ ਘੰਟੇ ਆਪਾਂ ਲਾਈਟਾਂ ਦਾ ਕੀਤਾ ਸੀਗਾ, ਅਹ ਬਿਜਲੀ ਮਾਫ ਦਾ ਕੀਤਾ ਸੀਗਾ, ਉਸ ਹਿਸਾਬ ਨਾਲ ਡਿਵੈਲਪਮੈਂਟਾਂ ਦਾ ਜਿਹੜਾ ਆਪਾਂ ਦਿਨੇ ਫੁੱਲ ਲਾਈਟ ਆਉਂਦੀ ਹੈ, ਮੋਟਰਾਂ ਦੀ ਲਾਈਟ ਦਾ ਵਾਅਦਾ ਕੀਤਾ ਸੀਗਾ, ਉਹ ਪੂਰਾ ਕੀਤਾ। ਇਹਨਾਂ ਜੀ ਹਨੇਰੀ ਆਈ ਪਈ ਹੈ, ਦੋ ਹਜ਼ਾਰ ਬਾਈ ਵਾਲਾ ਸੇਮ ਮਾਹੌਲ ਸਾਨੂੰ ਇਸ ਇਲੈਕਸ਼ਨ 'ਚ ਮਿਲਦਾ। ਬਿਲਕੁਲ ਜੀ ਬਿਲਕੁਲ, ਸੌ ਪਰਸੈਂਟ ਜਿੱਤਾਂਗੇ। ਸਾਡਾ ਭਰੋਸਾ, ਸਾਡਾ ਮਨ ਹੈ, ਸਾਨੂੰ ਸਾਨੂੰ ਲੋਕਾਂ ਦੇ ਫਤਵੇ ਤੋਂ ਪਤਾ ਲੱਗ ਜਾਂਦਾ।